ਇਹ ਉਰੇ ਆਪਣੇ ਖੰਡੇਬਾਦ ਲਵੇ ਕੋਈ ਪੈਪ ਫੈਕਟਰੀ ਬਣੀ ਹੋਈ ਹੈ ਨੰਬਰਦਾਰ ਦੇ ਨਾਂ ਤੇ, ਕੁਲਵਿੰਦਰ ਸਿੰਘ ਦੇ ਮਾਲਕ ਦੀ। ਉੱਥੇ ਪਿਛਲੇ ਕੁਝ ਸਮੇਂ ਤੋਂ ਕੰਮ ਕਰਦਾ ਸੀਗਾ ਮਜ਼ਦੂਰ। ਉਹਨਾਂ ਦੀ ਫੈਕਟਰੀ ਦੀ ਅਣਗਹਿਲੀ ਕਾਰਨ ਉਹਦੇ ਬਲੇਡ ਲੱਗਿਆ ਢਿੱਡ 'ਚ, ਉਹਦੀਆਂ ਅੰਦਰਲੀਆਂ ਨਾੜਾਂ ਫਟੀਆਂ ਨੇ, ਉਹਦੇ ਦੋ ਤਿੰਨ ਆਪਰੇਸ਼ਨ ਵੀ ਹੋਏ।
ਜਾਂ ਪੇਟ 'ਚ ਲੱਗਿਆ?
ਪੇਟ 'ਚ ਲੱਗਿਆ ਜੀ। ਉਹਦੇ ਆਪਰੇਸ਼ਨ ਹੋਏ ਰਜਿੰਦਰਾ ਹਸਪਤਾਲ 'ਚ। ਇੱਕ ਤਾਂ ਅਣਗਹਿਲੀ ਹੋ ਗਈ ਇਹਨਾਂ ਦੀ ਫੈਕਟਰੀ ਦੀ, ਉੱਥੇ ਇਹ ਜਿਹੀਆਂ ਸੁਵਿਧਾ ਨਹੀਂ ਹੈਗੀਆਂ ਜਿਹੜਾ ਮਜ਼ਦੂਰ ਸੇਫ ਰਹੇ, ਕੰਮ ਕਰਦੇ ਦੌਰਾਨ ਉਹਨੂੰ ਕੋਈ ਦਿੱਕਤ ਨਾ ਆਵੇ। ਨੰਬਰ ਦੂਸਰਾ, ਜਦੋਂ ਘਟਨਾ ਹੋ ਜਾਂਦੀ ਹੈ ਤਾਂ ਉਹਦਾ ਇਲਾਜ ਸਰਕਾਰੀ ਹਸਪਤਾਲ ਦੇ ਵਿੱਚ ਕਰਾਇਆ ਜਾਂਦਾ ਰਜਿੰਦਰਾ ਵਿੱਚ, ਜਿੱਥੇ ਕਿ ਪ੍ਰੋਪਰ ਤਰੀਕੇ ਨਾਲ ਮਜ਼ਦੂਰਾਂ ਨੂੰ ਕਿੰਨਾ ਕੁ ਇਨਸਾਫ ਮਿਲਦਾ ਹੈ, ਕਿੰਨੇ ਕੁ ਉੱਥੋਂ ਇਲਾਜ ਹੋ ਕੇ ਆਉਂਦੇ ਨੇਗੇ। ਉਹਨਾਂ ਦਾ ਹੱਕ ਬਣਦਾ ਸੀਗਾ, ਪਰਿਵਾਰ ਨੇ ਆਖਿਆ ਵੀ ਸਾਡਾ ਵੀ ਇਹਨੂੰ ਡੀਐਮਸੀ ਚ ਲੈ ਕੇ ਜਾਓ ਜੀ ਤੁਸੀਂ ਪ੍ਰਾਈਵੇਟ ਚ, ਤੇ ਵੀ ਇਹਨਾਂ ਦਾ ਅਸੀਂ ਇਲਾਜ ਕਰਾਈਏ। ਪਰ ਉੱਥੋਂ ਦੇ ਬੰਦਿਆਂ ਦਾ ਕਿਹੜਾ ਪਹਿਲਾਂ ਵੀ ਚੱਲਦਾ ਆਇਆ, ਮਜ਼ਦੂਰਾਂ ਨੂੰ ਅਣਦੇਖਿਆ ਕਰਿਆ ਜਾਂਦਾ ਹੈ। ਧਨਾਢ ਲੋਕ ਨੇ ਕਿਹੜੇ ਆਪਾਂ ਕਹਿ ਲਈਏ, ਉਹ ਮਜ਼ਦੂਰਾਂ ਨੂੰ ਅਣਦੇਖਿਆ ਕਰਦੇ ਨੇ। ਉਹ ਕਹਿੰਦੇ ਕੁਝ ਨਹੀਂ ਹੁੰਦਾ, ਵੀ ਇਲਾਜ ਤੁਹਾਡਾ ਉਰੀ ਬਣਦਾ, ਕਹਿੰਦੇ ਡੀਐਮਸੀ ਵਾਲਾ ਕੋਈ ਜ਼ਿਆਦਾ ਉਹ ਨਹੀਂ, ਕਿਧਰੇ ਨਹੀਂ ਮਰਦਾ ਇਹ। ਤੇ ਉਹਨਾਂ ਦੀ ਸ਼ਬਦਾਵਲੀ ਇਹ ਆ ਜੀ। ਉਸ ਤੋਂ ਬਾਅਦ ਫਿਰ ਉਹ ਮਰਨ ਤੋਂ ਬਾਅਦ ਮੁੰਡੇ ਤੇ ਦੋਸ਼ ਲਾਉਂਦੇ ਨੇਗੇ ਵੀ ਇਹ ਤਾਂ ਜੀ ਨਸ਼ੇ ਕਰਦਾ ਸੀ, ਇਹ ਤਾਂ ਜੀ ਮਰੀਜ਼ ਸੀ ਕਾਸੇ ਦਾ ਹੋਰ ਸੀ। ਹਮਦਰਦੀ ਨਹੀਂ ਕਰੀ ਉਹਨਾਂ ਨੇ, ਉਹਨਾਂ ਨੇ ਦੋਸ਼ ਲਾਉਣੇ ਚਾਲੂ ਕਰਤੇ। ਪਰਿਵਾਰ ਦੀ ਹੁਣ ਤੱਕ ਉਹਨਾਂ ਨੇ ਜਾਤ ਨਹੀਂ ਪੁੱਛੀ। ਪਹਿਲਾਂ ਸਾਨੂੰ ਕਿਤੇ ਨਾ ਕਾਰਵਾਈ ਕਰੀ ਸੀ ਪੁਲਿਸ ਨੇ ਤੇ ਕੱਲ 106 ਦਾ ਪਰਚਾ। ਹੁਣ ਸਾਡੀ ਮੰਗ ਹੈ ਕਿਹੜੀ, ਮਜ਼ਦੂਰ ਮੁਕਤੀ ਮੋਰਚਾ ਵੱਲੋਂ ਮਜ਼ਦੂਰਾਂ ਦੇ ਹੱਕ 'ਚ ਇਹਨਾਂ ਤੇ ਐਸਸੀ ਐਕਟ ਦਾ ਕੇਸ ਦਰਜ ਹੋਵੇ, ਇਹਨਾਂ ਦੀ ਗ੍ਰਿਫਤਾਰੀ ਹੋਵੇ। ਇਹ ਜ਼ਰੂਰੀ ਨਹੀਂ ਹੈਗਾ ਵੀ ਸਾਨੂੰ ਜੇ ਢੇੜ ਕਹਿਣ ਤੀ ਸਾਨੂੰ ਜੇ ਸਾਡਾ ਕੋਈ ਹੱਕ ਮਾਰੂਗਾ ਤਾਂ ਉਹ ਤੇ ਵੀ ਐਸਸੀ ਐਕਟ ਬਣਦਾ ਹੈ, ਕਿਉਂਕਿ ਪਹਿਲਾਂ ਵੀ ਪਰਚੇ ਦਰਜ ਹੋਏ ਨੇਗੇ। ਆਪਾਂ ਲਾ ਲਈਏ ਅਸੂਲਨ ਘਰਾੜ ਲਵੇ ਕਿਹੜੇ ਉਹ ਆਪ ਪੀੜਤ ਸੀਗੇ, ਉਹਨਾਂ ਤੇ ਵੀ ਪਰਚੇ ਦਰਜ ਹੋਏ ਨੇ ਕਦੋਂ ਐਸਸੀ ਐਕਟ ਉੱਥੇ ਵੀ ਲੱਗਿਆਗਾ। ਪਿਛਲੇ ਦਿਨੀ ਮੁੰਡਾ ਮਰਿਆ ਸੀਗਾ ਵੱਡੀ ਲੇਲ ਤੋਂ, ਕੰਪਨੀ ਦੇ ਪੈਸਿਆਂ ਦੇ ਕਾਰਨ, ਕੰਪਨੀ ਨੇ ਪੈਸੇ ਲਵਾ ਕੇ ਉਦੋਂ ਬਾਅਦ ਝੁੱਗਾ ਚੱਕਦਾ ਸੀਗਾ, ਮੁੰਡਾ ਮਰ ਗਿਆ ਸੀ। ਐਸਸੀ ਐਕਟ ਉਹ ਤੇ ਵੀ ਲੱਗਿਆਗਾ। ਇਹ ਜ਼ਰੂਰੀ ਨਹੀਂ ਵੀ ਇਹ ਸਾਨੂੰ ਚੂੜਾ ਚਮਾਰ ਆਖੂਗਾ ਐਸਸੀ ਐਕਟ ਉਦੋਂ ਲੱਗੂਗਾ, ਐਸਸੀ ਐਕਟ ਬਣਦਾ ਹੈ। ਅਸੀਂ ਲਹਿਰਾ ਪੁਲਿਸ ਤੋਂ ਮੰਗ ਕਰਦੇ ਹਾਂ ਐਸਸੀ ਐਕਟ ਦਾ ਇਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ। ਆਉਣ ਵਾਲੇ ਸਮੇਂ 'ਚ ਸਾਡੇ ਮਜ਼ਦੂਰਾਂ ਨਾਲ ਐ ਖਿਲਵਾੜ ਨਾ ਕਰਿਆ ਜਾਵੇ। ਜੇ ਸਾਡੀ ਸੁਣਵਾਈ ਨਾ ਹੋਈ ਤਾਂ ਅੱਜ ਸਾਡੀ 12 ਮੈਂਬਰੀ ਕਮੇਟੀ ਦਾ ਫੈਸਲਾ ਪਿੰਡ ਦੀ ਦਾ, 2-2.5 ਘੰਟਾ ਦੇ ਵਿੱਚ ਵਿੱਚ ਅਸੀਂ ਇਹ ਡੈੱਡ ਬੋਡੀ ਉਰੇ ਧਰਮਸ਼ਾਲਾ ਦੇ ਵਿੱਚ ਨਹੀਂ ਰੱਖਦੇ। ਡੀਐਸਪੀ Lehra ਨੂੰ ਮਿਲਣ ਚੱਲੇ ਹਾਂ ਅਸੀਂ। ਅਸੀਂ ਉਦੋਂ ਬਾਅਦ ਇਹ ਡੈੱਡ ਬੋਡੀ ਫੈਕਟਰੀ ਦੇ ਵਿੱਚ ਰੱਖਾਂਗੇ, ਜਿੱਥੇ ਉਹਦੇ ਬਲੇਡ ਵੱਜਿਆ, ਕਿੱਥੇ ਉਹਦੀ ਜਾਨ ਗਈ ਹੈ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲੋਕ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਪੂਰੇ ਡਟੇ ਹੋਵਾਂਗੇ, ਪਰਿਵਾਰ ਨੂੰ ਇਨਸਾਫ ਦਵਾ ਕੇ ਹਟਾਂਗੇ। ਪਹਿਲਾਂ ਵੀ ਕੋਈ ਲੈ
ਵੀ 2 ਘੰਟੇ ਦੇ ਅੰਦਰ ਫੈਕਟਰੀ ਦੇ ਅੱਗੇ ਲੈ ਕੇ ਜਾਵਾਂਗੇ ਜੀ ਇਨਸਾਫ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਇੱਕ ਖੰਡੇਬੱਦ ਪਿੰਡ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਤਾਂ ਜਿਹੜੀ ਵਾਪਰੀ ਹੈ, ਵਾਪਰੀ ਹੈ, ਤੇ ਮੇਰੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਵੀ ਇੱਥੇ 2 ਦਿਨ ਹੋ ਗਏ ਡੈੱਡ ਬੋਡੀ ਪਈ ਨੂੰ। ਇੱਥੇ ਕਿਸਾਨਾਂ ਦਾ ਜਾਂ ਅਸੀਂ ਕਹਿ ਦਈਏ ਸਾਡੇ ਜ਼ਿਮੀਂਦਾਰ ਭਾਈਚਾਰੇ ਦਾ, ਮੈਨੂੰ ਮਤਲਬ ਇੱਥੇ ਅੱਠ ਪਹਿਰ ਹੋ ਗਏ ਬੈਠੇ ਨੂੰ, ਕੋਈ ਇੱਥੇ ਕੋਈ ਬੀਬੀ ਨਹੀਂ ਆਈ ਗੋਡਾ ਨਵਿਆਉਣ, ਕੋਈ ਉਹਨਾਂ ਚੋਂ ਨਹੀਂ ਆਇਆ। ਪੰਚਾਇਤ, ਮੈਂ ਤਾਂ ਸਿਤਮ ਮੰਨਦਾ ਇਸ ਚੀਜ਼ ਦਾ ਵੀ ਇਹ ਪੰਚਾਇਤ ਕਹੀ ਜੀ ਇੱਥੇ ਦੀ, ਵੀ ਇੱਕ ਵੀ ਮੈਂਬਰ ਸਾਨੂੰ ਇੱਥੇ ਦਿਖਿਆ ਨਹੀਂ ਤੇ ਲੋਕ ਬਾਹਰੋਂ ਆ ਗਏ ਆ ਜਥੇਬੰਦੀਆਂ ਵਾਲੇ। ਤੇ ਉਰੇ ਦੇ ਲੋਕਾਂ ਨੂੰ ਕੀ ਹੈ ਇਹ? ਇਹ ਕਿਉਂ ਨਹੀਂ ਉਰੇ ਆ ਰਹੇ, ਕਿਉਂ ਨਹੀਂ ਗੋਡਾ ਨਵਿਆ ਰਹੇ? ਤਾਂ ਸਾਨੂੰ ਆਹ ਬਾਬਤ ਮਤਲਬ ਕਰਨੀ ਨਾ ਪੈਂਦੀ। ਜੇ ਉਰੇ ਆ ਕੇ ਸਾਰਾ ਭਾਈਚਾਰੇ ਦੇ ਵਿੱਚ ਗੱਲ ਕਰੇ ਕੋਈ, ਤਾਂ ਉੱਥੇ ਅਸੀਂ ਦੇਖਿਆ ਵੀ ਇਹਦਾ ਪਤਾ ਨਹੀਂ ਕੀ ਇਹਨਾਂ ਦਾ ਕੋਈ ਆਪ ਵਿੱਚ। ਮੈਂ ਸਰਪੰਚ ਨਾਲ ਵੀ ਗੱਲ ਕੀਤੀ ਸੀ ਵੀ ਉਰੇ ਆਇਆ ਸੀ ਉਹ 10 ਕੁ ਮਿੰਟ, ਵੀ ਭਾਈ ਇਹ ਕੀ ਹੋ ਰਿਹਾ ਹੈ, ਕੀ ਤੁਹਾਡਾ ਬੈਰ ਹੈ ਇਹਨਾਂ ਨਾਲ ਆਪ ਚ? ਤਾਂ ਅਸੀਂ ਪਿੰਡਾਂ ਦੇ ਅੰਦਰ ਜਾਂਦੇ ਆ ਦੇਖ।
ਸਰਪੰਚ ਨੇ ਕੀ ਕਿਹਾ ਜੀ?
ਸਰਪੰਚ ਨੇ ਬਸ ਕੁਛ ਨਹੀਂ, ਆਊਂਗਾ ਆਊਂ ਕਰ ਗਿਆ ਉਹ। ਮੈਂ ਆ ਗਿਆ ਜੀ, ਮੈਂ ਪਹਿਲਾਂ ਵੀ ਆਇਆ ਸੀ ਤੇ ਉਹਨੇ ਇਹ ਨਹੀਂ ਕਿਹਾ ਵੀ ਹਾਂ ਪੰਚਾਇਤ ਆਊਗੀ, ਪਰ ਪੰਚਾਇਤ ਸਰਪੰਚ ਨਹੀਂ, ਪਰ ਉਹਦੀ ਨੂੰਹ ਹੈ, ਉਹਦਾ ਸਹੁਰਾ ਹੈ ਸੀ, ਮੈਂ ਤਾਂ ਉਸੇ ਨੂੰ ਇਹ ਕਹਿ ਸਕਦਾ ਸੀਗਾ। ਜੇ ਕੋਈ ਆਊਗਾ ਅਸੀਂ ਫੇਰ ਹੀ ਰੋਸ ਦਿਖਾ ਸਕਦੇ ਹਾਂ, ਪਰ ਇਸ ਗੱਲ ਦੇ ਉੱਤੇ ਪੰਚਾਇਤ ਤੇ ਵੀ ਮੇਰੀ ਜਥੇਬੰਦੀ ਵੱਲੋਂ ਮੇਰਾ ਰੋਸ ਹੈ ਤੇ ਮੇਰੇ ਵੱਲੋਂ ਵੀ ਰੋਸ ਹੈ ਵੀ ਯਾਰ ਇਹ ਗਰੀਬ ਲੋਕਾਂ ਨੇ ਕੀ ਇਹੋ ਜਿਹਾ ਮਾੜਾ ਕਰਤਾ ਜਿਹੜਾ ਇੱਥੇ ਕੋਈ ਗੋਡਾ ਨਵਿਆਉਣ ਵੀ ਨਹੀਂ ਆ ਰਿਹਾ ਯਾਰ। ਇਹ ਪਤਾ ਨਹੀਂ ਕੀ ਗੱਲਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਜਿਹੜੀ ਇੱਥੇ ਅੱਜ ਮੰਦਭਾਗੀ ਘਟਨਾ ਵਾਪਰੀ ਹੈ, 4-5 ਦਿਨ ਹੋ ਗਏ ਇੱਥੇ ਲਾਸ਼ ਪਈ ਹੈ। ਸਭ ਤੋਂ ਪਹਿਲਾਂ ਗਿਆਨੀ ਜੀ ਦੱਸ ਕੇ ਹਟੇ ਨੇ ਵੀ ਐਡੀ ਦੁਰਦਸ਼ਾ, ਕੋਈ ਵੀ ਕਿਸੇ ਜਥੇਬੰਦੀ ਦਾ ਜਾਂ ਕੋਈ ਆਪਣਾ ਜੱਟ ਜ਼ਿਮੀਂਦਾਰ ਲਾ ਲਓ ਜਾਂ ਕਿਸਾਨ ਯੂਨੀਅਨ ਦਾ ਲਾ ਲਓ, ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ। ਇਹ ਮਸਲਾ ਹੱਲ ਪੰਚਾਇਤ ਤੌਰ ਤੇ ਵੀ ਹੋ ਸਕਦਾ ਸੀ, ਕੋਈ ਜ਼ਰੂਰਤ ਨਹੀਂ ਸੀ ਵੀ ਲਾਸ਼ ਨੂੰ ਇੰਨੇ ਦਿਨ ਇੱਥੇ ਰੱਖਣਾ ਜਾਂ ਹੁਣ ਫੈਕਟਰੀ ਮੂਹਰੇ ਜਾਣ ਦਾ ਕੋਈ ਵਿਚਾਰ ਬਣਾਇਆ ਹੈ ਜੋ ਕਿ ਉੱਥੇ ਜਾਣਾ ਸੀ, ਪਰ ਆਖਰਕਾਰ ਜਿਹੜਾ ਮਜਬੂਰੀ ਦੇ ਵਿੱਚ ਕੋਈ ਕਦਮ ਚੱਕਣਾ ਪੈਂਦਾ ਹੈ ਵੀ ਇਹ ਗਰੀਬਾਂ ਨਾਲ ਹੀ ਜ਼ੁਲਮ ਕਿਉਂ ਹੁੰਦਾ ਹੈ, ਜ਼ਿਆਦਤੀ ਕਿਉਂ ਹੁੰਦੀ ਹੈ। ਫੈਕਟਰੀਆਂ ਨੇ ਜਿਹੜੀਆਂ ਸਿੱਕੇ ਤੇ ਟੰਗ ਕੇ ਨਿਯਮਾਂ ਨੂੰ ਧੱਜੀਆਂ ਉਡਾਉਂਦੀਆਂ ਨੇ, ਉਹ ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰਦੀਆਂ। ਜੇਕਰ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਹੈ ਕਿ ਜਿਹੜੇ ਇਹ ਕੰਮ ਕਰਾਉਂਦੀਆਂ ਨੇ, ਉਹ ਕੰਮ ਜਾਣਦੇ ਵੀ ਨਹੀਂ ਸੀ, ਉਹਨਾਂ ਨੂੰ ਕੰਮ ਤੇ ਲਾਇਆ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਇੱਥੋਂ ਤੱਕ ਕਿ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੱਖਿਆ ਗਿਆ। ਜੇ ਉਹਨਾਂ ਨੂੰ ਵਧੀਆ ਟ੍ਰੀਟਮੈਂਟ ਮਿਲਦਾ ਚੰਗਾ, ਹੋ ਸਕਦਾ ਉਹ ਜਾਨ ਵੀ ਬਚ ਸਕਦੀ ਸੀ। ਚਲੋ ਆਪਾਂ ਇਹ ਮੁੱਦੇ ਤੇ ਨਾ ਪਹੁੰਚਦੇ। ਹੁਣ ਇਹ ਮੁੱਦਾ ਇਹ ਇਕੱਲਾ ਅੱਜ ਦਾ ਮੁੱਦਾ ਨਹੀਂ, ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਅਨੇਕਾਂ ਗਰੀਬ ਲੋਕ ਨੇ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ। ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ ਅਣਹੋਣੀ, ਅੱਜ ਨਹੀਂ ਤੇ ਕੱਲ ਵੀ ਇਹ ਕੋਈ ਨਵੀਂ ਘਟਨਾ ਵਾਪਰ ਸਕਦੀ ਹੈ। ਪਰ ਇਹ ਪ੍ਰਸ਼ਾਸਨ ਵੱਲੋਂ ਵੀ ਤੇ ਜਿਨ੍ਹਾਂ ਦੀਆਂ ਫੈਕਟਰੀਆਂ ਲਾਈਆਂ ਨੇ ਉਹਨਾਂ ਵੱਲੋਂ ਵੀ ਇਹ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਜਥੇਬੰਦੀਆਂ ਬਹੁਜਨ ਸਮਾਜ ਪਾਰਟੀ ਬੀਐਸਪੀ ਹਲਕਾ ਬੁਢਲਾਡਾ ਵੱਲੋਂ ਅਸੀਂ ਬੋਲ ਰਹੇ ਹਾਂ ਕਿ ਜੋ ਜਥੇਬੰਦੀਆਂ ਜੋ ਵੀ ਪਹੁੰਚੇ ਨੇ, ਅਸੀਂ ਸਾਰੇ ਜਥੇਬੰਦੀਆਂ ਦਾ, ਸਾਰੇ ਚੈਨਲਾਂ ਦਾ, ਜੋ ਵੀ ਖੋਜ ਖਬਰ ਵਾਲੇ ਪਹੁੰਚੇ ਨੇ, ਧੰਨਵਾਦ ਕਰਦੇ ਹਾਂ ਤੇ ਰਲ ਮਿਲ ਕੇ ਸਾਰੇ ਸਹਿਯੋਗ ਦਈਏ। ਅਸੀਂ ਦੇਖੋ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। 2 ਘੰਟੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇੱਥੋਂ ਡੈੱਡ ਬੋਡੀ ਨੂੰ ਸੰਗਰੂਰ ਡੀਸੀ ਸਾਹਿਬ ਦੇ ਉੱਥੇ ਜਾ ਕੇ ਰੱਖਾਂਗੇ। ਉਸ ਤੋਂ ਬਾਅਦ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਸੰਗਰੂਰ ਦੀ ਟੀਮ ਹਲਕੇ ਦੀ ਪਹੁੰਚੀ ਹੈ ਬੀਐਸਪੀ ਦੀ, ਤੇ ਹੋਰ ਜਿੰਨੇ ਵੀ ਜਥੇਬੰਦੀਆਂ ਪਹੁੰਚੇ ਨੇ, ਅਸੀਂ ਤਹਿ ਦਿਲੋਂ ਸਭ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੇ 14 ਤਰੀਕ ਨੂੰ ਮੁੰਡੇ ਦੇ ਨਾ ਇੱਕ ਪੱਤੀ ਨਾ ਹੁੰਦਾ ਹੈਗਾ, ਐਗਰੋ ਹੁੰਦਾ ਆਪਣੀ ਫੈਕਟਰੀ ਆਪਣੀ।
ਠੀਕ ਹੈ।
ਉਹ 'ਚ ਨਾ ਇੱਕ ਪੱਤੀ ਹੁੰਦੀ ਹੈ, ਉਹ ਪੱਤੀ ਇਹਨੇ ਕੱਸੀ ਨਹੀਂ ਮੁੰਡੇ ਨੇ।
ਅੱਛਾ।
ਇਹ ਦੋ ਲੜਕੇ ਸੀ ਲਾਲਾ, ਇਹਨਾਂ ਨੇ ਪੱਤੀ ਨਹੀਂ ਕੱਸੀ। ਉਹ ਪੱਤੀ ਜਦੋਂ ਇਹਨੇ ਚਲਾਇਆ, ਉਹ ਇਹਦੇ ਖੁੱਲ ਕੇ ਨਾ ਇਹ ਥੋੜਾ ਜਿਹਾ ਸੱਟ ਵੱਜੀ ਪੇਟ 'ਚ।
ਅੱਛਾ, ਪੇਟ 'ਚ ਵੱਜੀ।
ਪੇਟ 'ਚ ਵੱਜੀ, ਉਹ ਗੜੀ ਨਹੀਂ ਹੈਗੀ। ਮੇਰੇ ਕੋਲ ਫੋਟੋਆਂ ਨੇ, ਉਹ ਮਤਲਬ ਨਾਰਮਲੀ ਥੋੜਾ ਨਿਸ਼ਾਨ ਪੈ ਗਿਆ।
ਠੀਕ ਹੈ।
ਨਾ ਖੂਨ ਨਿਕਲਿਆ, ਕੁਛ ਨਹੀਂ ਨਿਕਲਿਆ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਬਾਹਰ ਸੀਗਾ, ਮੈਂ ਖੇਤ ਸੀਗਾ, ਮੈਂ ਆਖਿਆ ਮੈਂ ਵੀ ਤੁਸੀਂ ਚੰਡੀਗੜ੍ਹ ਡਾਕਟਰ ਦੇ ਜਾਓ, ਵੀ ਮਾੜਾ ਮੋਟਾ ਵੀ ਦਵਾਈ ਲਓ ਜਾ ਕੇ ਉੱਥੇ।
ਠੀਕ ਹੈ।
ਇਹਨੇ ਆਪ ਆਪ ਹੀ ਗਏ ਨੇ ਮੁੰਡਾ, ਮੈਂ ਗੱਡੀ ਭੇਜਤੀ, ਉਹ ਗੱਡੀ ਖੜੀ ਸੀ, ਮਾਲ ਤਾਰਨ ਆਏ ਸੀ। ਇਹ ਲੈ ਚੱਲ ਕੇ ਚੰਡੀਗੜ੍ਹ ਹੀ, ਉਹਨੇ ਚੰਡੀਗੜ੍ਹ ਹੀ ਅਲਟਰਾਸਾਊਂਡ ਕਰਾ ਲਈ।
ਜੀ।
ਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੁਸੀਂ, ਕਹਿੰਦਾ ਇਹਦਾ ਸੀਟੀ ਸਕੈਨ ਕਰਾਓ। ਮੈਂ ਆਖਿਆ ਮਤਲਬ ਆਪਾਂ ਸੁਨਾਮ ਚੱਲਦੇ ਹਾਂ। ਅਸੀਂ ਸੁਨਾਮ ਗਏ, ਸੁਨਾਮ ਅਸੀਂ ਬਨਾਇਕ ਦੇ ਥੋੜਾ ਦਰਦ ਹੁੰਦਾ ਸੀਗਾ।
ਤੁਸੀਂ ਯਾਨੀ ਕਿ ਆਪ ਲੈ ਕੇ ਗਏ ਨਾਲ?
ਹਾਂਜੀ, ਮੈਂ ਖੁਦ ਲੈ ਕੇ ਗਿਆ, ਪਿੰਡ ਦੇ ਬੰਦੇ ਦੇ ਨਾਲ ਸੀਗੇ।
ਠੀਕ ਹੈ।
ਤੇ ਅਸੀਂ ਥੋੜੇ ਟਾਈਮ 'ਚ ਹੀ ਉਹ ਸੁਨਾਮ ਵਗ ਗਏ ਬਨਾਇਕ ਡਾਕਟਰ ਦੇ, ਉਹਨਾਂ ਨੇ ਇਹਦੇ ਇੰਜੈਕਸ਼ਨ ਲਾਤਾ। ਉਸ ਤੋਂ ਬਾਅਦ ਉਹ ਵੀ ਕਹਿੰਦੇ ਸੀਟੀ ਸਕੈਨ ਕਰਾ ਲਓ ਕਹਿੰਦੇ। ਸੀਟੀ ਸਕੈਨ ਤੋਂ ਹੋਣ ਤੋਂ ਬਾਅਦ ਹੀ ਇਹਦਾ ਮਤਲਬ ਉਹਨਾਂ ਨੇ ਸਿਰਫ ਐਂ ਦੱਸਿਆ ਕਿ ਜਿਹੜੀ ਬਾਥਰੂਮ ਵਾਲੀ ਥੈਲੀ ਹੈ ਥੋੜੀ ਫੁੱਲੀ ਹੋਈ ਹੈ, ਵੀ ਸੱਟ ਨਾਲ ਮਾੜੀ ਮੋਟੀ ਹੋਈ ਸੋਜ ਹੈ।
ਠੀਕ ਹੈ।
ਵੀ ਹੋਰ ਕੋਈ ਦਿੱਕਤ ਨਹੀਂ।
ਉਸ ਤੋਂ ਬਾਅਦ ਚਲ ਮੈਂ ਆਪਣੀ ਪਟਿਆਲੇ ਜਾਣ ਪਛਾਣ ਸੀ, ਮੈਂ ਚਲ ਆਪਾਂ ਐਂ ਕਰਾਂਗੇ, ਆਪਾਂ ਉੱਥੇ ਦਵਾਈ ਲੈ ਲੈਣੇ ਪਟਿਆਲੇ ਤੋਂ, ਵੀ ਨਾਲ ਕਈ ਵਾਰ ਹੋਰ ਕੋਈ ਚੱਕਰ ਪੈਂਦਾ ਉਹ ਵੀ ਨਹੀਂ ਹੋ ਉੱਥੇ, ਹਨਾ।
ਠੀਕ ਹੈ।
ਅਸੀਂ ਰਜਿੰਦਰਾ ਚ ਵਗ ਗਏ ਜੀ। ਰਜਿੰਦਰਾ ਚ ਜਾ ਕੇ ਚਲੋ ਅਸੀਂ ਨੇ ਐਡਮਿਟ ਕਰਾ ਕੇ ਜਲਦੀ ਜਲਦੀ ਹੋ ਕੇ, ਉਹ ਕਹਿੰਦੇ ਉਹਨਾਂ ਨੇ ਟੈਸਟ ਰਿਪੋਰਟ ਕਰਾਈ ਜੀ ਬਲੱਡ ਸੈਂਪਲ ਦੀ। ਉਹਦੇ ਵਿੱਚ ਕੀ ਹੋਇਆ ਨਾ, ਉਹਦੇ ਵਿੱਚ ਕਹਿੰਦਾ ਟੀਬੀ ਆਈ। ਟੀਬੀ ਤੇ ਇੱਕ ਬਾਕੀ ਹੋਰ ਜਿੰਨੀਆਂ ਖਾਸੀਆਂ ਪ੍ਰੋਬਲਮਾਂ ਇਕੱਠੀਆਂ ਹੋ ਗਈਆਂ।
ਠੀਕ ਹੈ।
ਉਹ ਕਹਿੰਦੇ ਵੀ ਇਹਨੂੰ ਸੱਟ ਦੀ ਪ੍ਰੋਬਲਮ ਨਹੀਂ ਹੈਗੀ। ਉਹਨੂੰ ਪੁੱਛਣ ਲੱਗ ਗਏ, ਕਹਿੰਦੇ ਵੀ ਤੈਨੂੰ ਤੁਹਾਡੇ ਘਰ 'ਚ ਟੀਬੀ ਕਿਹਨੂੰ, ਤੂੰ ਲੈਟਰਿੰਗ ਕਾਲੀ ਕਰਦਾ ਕਿਵੇਂ, ਸਾਰਾ ਕੁਛ ਐਵੇਂ। ਤੇ ਸਾਨੂੰ ਕਹਿੰਦੇ ਵੀ ਇਹ ਬੰਦਾ ਦਾ ਜਿਹੜਾ ਸਰੀਰ ਹੈ ਨਾ, ਵੀ ਨਸ਼ੇ ਨਾਲ ਇੰਨਾ ਖਤਮ ਹੈ ਵੀ ਇਹ ਰਿਕਵਰ ਨਹੀਂ ਹੋ ਸਕਦਾ ਬੰਦਾ।
ਠੀਕ ਹੈ।
ਤੇ ਉਸ ਤੋਂ ਬਾਅਦ ਵੀ ਕਹਿੰਦਾ ਜਿਹੜਾ ਇਹਦੀ ਸੋਜ ਹੈ, ਕਹਿੰਦੇ ਇਹ ਥੋੜੀ ਜਿਹੜੀ ਆ ਇਹ ਨਾਲੀ ਹੈ ਨਾ, ਉਹ ਚਿੱਟੀ ਹੋਈ ਹੈ।
ਠੀਕ ਹੈ।
ਵੀ ਇਹ ਕੋਈ ਇਹਨੂੰ ਪ੍ਰੋਬਲਮ ਹੈ ਨਹੀਂ, ਵੀ ਇਹ ਤਾਂ ਸੀਗਾ ਜੇ ਲੋੜ ਵੀ ਪੈ ਗਈ ਆਪਰੇਸ਼ਨ ਕਰ ਦਾਂਗੇ।
ਠੀਕ ਹੈ।
ਵੀ ਪਰ ਇਹ ਬੰਦਾ ਵੀ ਜਮੀ ਚੱਲਦਾ ਕਿਵੇਂ ਸੀ? ਉਹਨਾਂ ਨੇ ਗੱਲ ਕਹੀ ਵੀ ਚੱਲਦਾ ਕਿਵੇਂ ਸੀ, ਰਿਪੋਰਟਾਂ ਉਹ ਹੈਗੀਆਂ ਨੇ ਸਾਰੀਆਂ।
ਰਿਪੋਰਟਾਂ 'ਚ ਕੀ ਆਇਆ ਹੈ?
ਰਿਪੋਰਟਾਂ ਦੇ ਵਿੱਚ ਤਾਂ ਉਹਨਾਂ ਨੇ ਟੀਬੀ ਟੂਬੀ ਦਿਖਾਇਆ, ਬਲੱਡ ਸੈਂਪਲ ਖਰਾਬ ਸੀ ਸਾਰਾ ਜੀ।
ਨਾ, ਜਿਹੜਾ ਇਹ ਸੱਟ ਜਿਹੜੀ ਤੁਹਾਡੇ ਕੋਲ ਵੱਜਿਆ, ਵੀ ਕਹਿੰਦੇ ਨੇ ਵੀ ਬਲੇਡ ਪੇਟ 'ਚ ਵੱਜਿਆ, ਉਹ ਆਇਆ ਕੁਛ?
ਤੁਹਾਨੂੰ ਦੱਸਦਾ ਮੈਂ, ਜਿਹੜੀ ਸੱਟ ਸੀ ਨਾ, ਉਹ ਸੱਟ ਉਹਨਾਂ ਨੇ ਕੀ ਕਰਿਆ, ਉਹ ਬਿਲਕੁਲ ਸਹੀ ਕਰਤੀ ਉਹਨਾਂ ਨੇ। ਮਤਲਬ 4-5 ਦਿਨਾਂ ਬਾਅਦ ਇਹ ਬਾਹਰ ਬਾਹਰ ਚ ਭੇਜਤਾ ਵੀ ਬਿਲਕੁਲ ਬੋਲਣ ਲੱਗ ਗਿਆ ਸੀ।
ਠੀਕ ਹੈ।
ਚਲੋ ਮੈਂ ਠੀਕ ਹੈ। ਉਸ ਤੋਂ ਬਾਅਦ ਬੰਦਾ, ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਵੀ ਇਹ ਸਰੀਰ ਖਤਮ ਹੈ, ਕਿਡਨੀਆਂ ਗੁਰਦੇ ਫੇਲ ਨੇ, ਉਹੀ ਗੱਲ ਸਾਹ ਦੀ ਦਿੱਕਤ ਆ ਗਈ ਦੁਬਾਰਾ। ਸਾਹ ਦੀ ਦਿੱਕਤ ਆ ਗਈ। ਚਲੋ ਉਹ ਕਹਿੰਦੇ, ਡਾਕਟਰ ਕਹਿੰਦੇ ਵੀ ਇਹਨੂੰ ਜਿਹੜੀ ਪੇਟ ਦੀ ਬਿਮਾਰੀ ਹੈ, ਇਹਨੂੰ ਕੋਈ ਦਿੱਕਤ ਨਹੀਂ ਪੇਟ ਦੀ, ਇਹ ਤਾਂ ਜਿਹੜਾ ਇਹਦੇ ਬੀੜੀਆਂ ਬੂੜੀਆਂ ਪੀਂਦਾ ਸੀ ਵੀ ਜਿਹੜੀ ਇੰਜਰੀ ਨਾ ਉਹ ਡਾਊਨ ਹੋ ਗਈਆਂ ਸਰੀਰ ਦੀਆਂ।
ਠੀਕ ਹੈ।
ਤੇ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਭਾਈ ਜੀ ਉਹ ਜਦੋਂ ਸੀ ਮੈਂ ਐਡਮਿਟ ਕੀਤਾ ਹੈ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ, ਮੈਂ ਵੀ ਜਿੱਥੇ ਤੁਹਾਡਾ ਜੀ ਕਰਦਾ ਮੈਂ ਉੱਥੇ ਐਡਮਿਟ ਕਰਾ ਦੇਣਾ, ਵੀ ਐ ਨਾ ਕਹੇ ਵੀ ਸਰਕਾਰੀ 'ਚ ਕਰਾ ਰਿਹਾ ਤੂੰ, ਹਨਾ, ਵੀ ਚਲ ਆਪਣੀ ਤਾਂ ਜਾਣ ਪਛਾਣ ਹੈ ਇੱਥੇ, ਮੈਂ ਤਾਂ ਕਰਾਇਆ। ਮੈਂ ਜਿੱਥੇ ਤੁਸੀਂ ਕਹਿੰਦਾ ਆਪਾਂ ਉੱਥੇ ਕਰਾ। ਉਸ ਤੋਂ ਬਾਅਦ ਹੀ ਚਲੋ ਕੀ ਹੋਇਆ, ਬੰਦੇ ਮੇਰੇ ਨਾਲ ਸਹਿਮਤ ਸੀ, ਮੈਂ ਉਹਨੂੰ ਪੈਸੇ ਦੇ ਕੇ ਆਇਆ ਕਰਦੇ ਉਹ। ਅਸਲ ਮੈਂ ਉੱਥੇ ਹੀ ਰਿਹਾ ਜੀ, ਜੇ ਇੱਕ ਦਿਨ ਮੈਂ ਪਿੰਡ ਆਇਆ ਸੀਗਾ ਜੀ ਘਰੋਂ ਛੱਡਣ ਨੂੰ।
ਠੀਕ ਹੈ।
ਤਾਂ ਵੀ ਮੈਨੂੰ ਜੇ ਮੈਂ ਉਰਾ ਪਰਾ ਵੀ ਹੁੰਦਾ, ਮਾੜਾ ਮੋਟਾ ਜਾਣਾ ਹੁੰਦਾ, ਤਾਂ ਵੀ ਇਹਨੂੰ ਮੈਂ ਪੈਸੇ ਦੇ ਕੇ ਜਾਇਆ ਕਰਦਾ ਬੰਦਾ। ਇਲਾਜ ਸਾਰਾ ਮੈਂ ਕਰਾਇਆ ਤੇ ਲਾ ਲਓ, ਐਂ ਲਾ ਲਓ ਵੀ ਉਹਦਾ ਬੀਪੀ ਨਹੀਂ ਆਉਂਦੀ ਬੰਦੇ ਦਾ, 6500 ਟੀਕੇ ਲੱਗੇ।
ਠੀਕ ਹੈ।
ਸਾਰਾ ਇਲਾਜ ਕਰਾਇਆ, ਇਹਨੂੰ ਪੈਸੇ ਦੇ ਕੇ, ਇਹਨੂੰ ਘਰੇ ਹੀ ਪੈਸੇ ਦਿੱਤੇ, ਕਿਰਾਇਆ ਭਾੜਾ ਸਾਰਾ ਕੁਝ ਜੀ। ਚਲੋ ਜੀ, ਉਸ ਤੋਂ ਬਾਅਦ ਬੰਦੇ ਦੀ ਇਹਦੀ ਡੈਥ ਹੋ ਗਈ 2-3 ਵਜੇ। ਪਹਿਲਾਂ ਸ਼ਾਮੀ ਫੋਨ ਆਇਆ, ਕਹਿੰਦੇ ਯਾਰ ਆਪਾਂ, ਮੈਂ ਉੱਥੇ ਸੀ, ਕਹਿੰਦਾ ਆਪਾਂ ਅੰਮ੍ਰਿਤ ਚੱਲਦੇ ਹਾਂ। ਮੈਂ ਚਲੋ ਮੈਂ ਆ ਗਿਆ, ਮੈਂ ਉੱਥੇ ਲਵੀ ਨਾਲ ਕਮਰਾ ਹੀ ਉੱਥੇ ਪਿਆ ਸੀ। ਫਿਰ ਕਹਿੰਦੇ ਚਲੋ ਸਵੇਰੇ ਚੱਲਾਂਗੇ, ਸਵੇਰੇ ਡੈਥ ਹੋ ਗਈ ਬੰਦੇ ਦੀ। ਚਲੋ ਮੈਨੂੰ ਕਹਿੰਦੇ ਮੇਰੇ ਨਾਲ ਸਹਿਮਤ ਸੀ ਉਹ ਜਮਾਂ। ਮੈਂ ਕਿਹਾ ਭਈ ਦੇਖੋ, ਜਿਹੜਾ ਕੁਛ ਭਾਣਾ ਵਾਪਰ ਗਿਆ ਠੀਕ ਹੈ, ਇਹ ਨਾ ਤਾਂ ਮੇਰੀ ਗਲਤੀ ਹੈ ਨਾ ਕਿਸੇ ਹੋਰ ਦੀ ਗਲਤੀ ਹੈ, ਹਨਾ। ਮੈਂ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਭਾਈ, ਦੇਖੋ ਜਿੰਨਾ ਮੇਰਾ ਸਰਦਾ ਕੰਮ, ਨਾ ਤਾਂ ਗਲ ਮੇਰਾ ਵੱਢੋ ਜ਼ਿਆਦਾ, ਹਨਾ, ਕਿਉਂਕਿ ਮੈਂ ਵੀ 50 ਲੱਖ ਰੁਪਏ ਲਾ ਕੇ ਫੈਕਟਰੀ ਲੋਨ ਲਿਆ, ਬਸ ਉਹ ਲਾਈ ਛੁੱਟੀ, 3-4 ਮਹੀਨੇ ਲੱਗੀ ਨੂੰ ਹੋਏ ਨੇ।
ਅੱਛਾ, ਹੁਣੇ ਲਾਈ ਤੀ?
ਚੱਲੀ। ਹਾਂਜੀ, 4 ਮਹੀਨੇ ਹੋਏ ਚੱਲੀ ਨੂੰ।
ਅੱਛਾ।
ਤੇ ਮੈਂ ਵੀ ਮੇਰਾ ਗਲ ਨਾ ਵੱਢੋ, ਮੇਰਾ ਪਹਿਲੀ ਲਾਸ ਆ ਮੈਂ, ਹਨਾ। ਤੇ ਉਸ ਤੋਂ ਬਾਅਦ ਮੈਂ ਬਾਕੀ ਬਈ ਮੈਂ ਤੁਹਾਨੂੰ ਬੀਮਾ ਬੂਮਾ ਜਿਹੜਾ ਹੋਊਗਾ ਮੈਂ ਉਹ ਦਵਾਊਂਗਾ, ਜਿੰਨਾ ਮੇਰਾ ਜ਼ੋਰ ਲੱਗਾ। ਇਹਦੇ ਜਿਹੜਾ ਪਰਿਵਾਰ ਹੈ ਜੀ, ਇਹਦੇ ਪੰਜ ਭੈਣਾਂ ਨੇ।
ਤੁਸੀਂ ਪਿੰਡ 'ਚ ਪਤਾ ਕਰਿਓ ਚੀਜ਼, ਅਸੀਂ ਹਰ ਇੱਕ ਵਿਆਹ ਤੇ ਉਹਨਾਂ ਦੇ ਪੈਸੇ ਦੇ ਕੇ ਆਉਂਦੇ ਸੀ। ਮਤਲਬ ਸਾਡੇ ਨਾਲ ਜਮੀ ਪੂਰੀ ਸਾਂਝ ਸੀ ਪਿਆਰ ਦੀ ਬੰਦਿਆਂ ਦੀ। ਇਹਦੀ ਮੰਮੀ ਤਾਂ ਸਾਡੇ ਘਰੇ ਹੀ ਰਹਿੰਦੀ ਸੀ ਜ਼ਿਆਦਾਤਰ।
ਠੀਕ ਹੈ।
ਚਲੋ ਮੈਨੂੰ ਤਾਂ ਹੈ ਨਹੀਂ ਵੀ ਬੰਦੇ ਐਂ ਬਦਲਣਗੇ ਇਹ। ਮੈਨੂੰ ਕਹਿੰਦਾ ਵੀ ਪੋਸਟਮਾਰਟਮ ਕਰਾਉਣਾ ਹੈ, ਮੈਂ ਵੀ ਕਰਾ ਲਓ।
ਹਾਂ, ਉਹ ਚ ਕੀ ਆਇਆ?
ਉਹ ਤਾਂ ਰਿਪੋਰਟ ਅਜੇ ਆਈ ਨਹੀਂ।
ਅੱਛਾ।
ਤੇ ਮਹਾਂ ਜੀ ਕਰਵਾ ਲਓ, ਮੈਂ ਹੀ ਕਰਵਾਇਆ ਜੀ ਉਹ, ਹਨਾ। ਤੇ ਜਦੋਂ ਕਰਵਾ ਲਿਆ ਪੋਸਟਮਾਰਟਮ, ਇਹ ਬੰਦੇ ਜਿਹੜੇ ਪਿੰਡ ਦੇ ਸੀ, ਚਾਰ ਪੰਜ ਮੁੰਡੇ ਨੇ, ਤੇਜ਼ੀ ਤੂਜ਼ੀ ਹੌਲੀ ਹੌਲੀ, ਹਨਾ। ਤੇ ਇਹਨਾਂ ਨੇ ਕੀ ਕਰਿਆ ਵੀ ਕੰਮ ਚੱਕ ਲਿਆ ਵੀ ਐਂ ਕਰਕੇ ਬੰਦੇ ਤੇ ਪਰਚਾ ਕਰਾਓ। ਇਹਨਾਂ ਨੇ ਚੱਕਿਆ, ਮੈਨੂੰ ਪਤਾ ਸੀ ਵੀ ਬੰਦੇ ਸ਼ਰਾਰਤੀ ਅਨਸਰ ਨੇ, ਹਨਾ। ਚਲੋ ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਸਾਨੂੰ ਡੀਐਸਪੀ ਨੇ ਬੁਲਾ ਲਿਆ। ਸਾਨੂੰ ਕਹਿੰਦੇ ਵੀ 35 ਲੱਖ ਰੁਪਏ ਦਿਓ, ਮੈਂ ਕਿਹਾ ਸਾਨੂੰ ਨੌਕਰੀ ਦਿਵਾਓ। ਮੈਂ ਦੇਖੋ ਵੀ ਮੇਰੇ ਕੋਲ, ਮੈਂ ਤਾਂ 35 ਲੱਖ ਦਾ ਮੇਰੀ ਫੈਕਟਰੀ ਦਾ ਸਮਾਨ ਹੀ ਆ ਸਾਰਾ ਕੁਝ, ਹਨਾ। ਹਨਾ, ਤੇ ਵੀ ਮੈਂ ਇੰਨਾ ਨਹੀਂ ਕਰ ਸਕਦਾ ਹੈਗਾ। ਫਿਰ ਉਸ ਤੋਂ ਬਾਅਦ ਜੀ ਇਹਨਾਂ ਨੇ ਮੇਰੇ ਤੇ ਪਰਚਾ ਕਰਵਾਤਾ।
ਠੀਕ ਹੈ।
ਪਰਚਾ ਕਰਾਉਣ ਤੋਂ ਬਾਅਦ ਮੈਨੂੰ ਫੇਰ ਫੋਨ ਲਾ ਰਹੇ ਨੇ ਬੰਦੇ, ਉਸ ਤੋਂ ਬਾਅਦ ਕਹਿੰਦੇ ਯਾਰ ਤੁਸੀਂ 10 ਲੱਖ ਦੇ ਦਿਓ। ਮੈਂ ਜੀ ਤੁਸੀਂ ਤੇ ਪਰਚਾ ਕਰਵਾਤਾ ਹੁਣ ਮੇਰੇ ਤੇ, ਹੁਣ ਕੀ ਮੰਗ ਰਿਹਾ, ਕੀ ਗਿਆ ਮੇਰਾ, ਹਨਾ।
ਠੀਕ ਹੈ।
ਜਿਹੜੀ ਆਪਣੀ ਜਿਹੜੀ ਗੱਲ ਉਹ ਰੋਕਣੀ ਸੀ ਤੁਸੀਂ ਕਰਤੀ ਮੈਂ ਕਿਹਾ। ਵੀ ਤੁਸੀਂ ਆਪਦੀ ਕਾਰਵਾਈ ਕਰ ਲਓ ਭਾਈ, ਜੇ ਤੁਸੀਂ ਸੱਚੇ ਹੋ ਤੁਸੀਂ ਜਿੱਤ ਜਾਓਗੇ, ਜੇ ਮੈਂ ਝੂਠਾ ਮੈਂ ਹਾਰ ਜਾਊਂਗਾ, ਨਹੀਂ ਜੇ ਮੈਂ ਸੱਚਾ ਮੈਂ ਜਿੱਤ ਜਾਊਂਗਾ, ਹਨਾ।
ਠੀਕ ਹੈ।
ਤੇ ਸਾਰਾ ਕੁਝ ਉਸ ਤੋਂ ਬਾਅਦ ਇਹਦੇ ਜਦੋਂ ਪੋਸਟਮਾਰਟਮ ਹੋਇਆ ਜੀ, ਪੰਜ ਛੇ ਬੰਦੇ ਗਏ, ਇਹਨਾਂ ਨੇ ਬਿਆਨ ਦਿੱਤਾ ਉੱਥੇ ਵੀ ਫੈਕਟਰੀ 'ਚ ਸੱਟ ਵੱਜੀ ਐ ਐਵੇਂ, ਮਤਲਬ ਮੇਰਾ ਨਾਮ ਨਹੀਂ ਮੈਂਸ਼ਨ ਕਰਿਆ ਇਹਨਾਂ ਨੇ ਜਮਾਂ ਵੀ, ਵੀ ਸੱਟ ਵੱਜੀ ਹੈ ਤੇ ਇਹਨੇ ਬੰਦੇ ਨੇ ਇਲਾਜ ਵੀ ਕਰਵਾਇਆ। ਉਹ ਚੀਜ਼ਾਂ ਇਹਨਾਂ ਲਿਖ ਕੇ ਦਿੱਤੀਆਂ ਨੇ।
ਤੁਸੀਂ ਫੈਕਟਰੀ 'ਚ ਹੀ ਅੱਜ?
ਨਹੀਂ, ਮੈਂ ਬਾਹਰ ਹਾਂ ਜੀ ਅੱਜ।
ਅੱਛਾ। ਅੱਜ ਤੁਹਾਡੇ ਆਏ ਸੀ ਇੱਥੇ ਜੋ ਡੈੱਡ ਬਾਡੀ ਪਈ ਹੈ ਧਰਮਸ਼ਾਲਾ 'ਚ।
ਹਾਂਜੀ।
ਇਹਨਾਂ ਨੇ ਦੋਸ਼ ਲਾਏ ਨੇ ਜੀ ਵੀ ਪੰਚਾਇਤ ਕਹੀ ਜੀ ਹੈ ਪਿੰਡ ਦੀ ਵੀ ਗੋਡਾ ਨਮਾਉਣ ਵੀ ਨਹੀਂ ਆਈ।
ਕੀ ਗੱਲ, ਮੈਂ ਜਾ ਕੇ ਤਾਂ ਆਇਆ ਹੂੰ ਬਾਈ, ਤਿੰਨ ਦਿਨ ਹੋ ਗਏ ਮੈਨੂੰ ਜਾਂਦੇ ਨੂੰ। ਮੇਰੇ ਮੂੰਹ ਪੇ ਕੁਹਾ ਕਿਹੜਾ ਗਏ।
ਅੱਛਾ।
ਹਾਂ।
ਠੀਕ, ਅਸੀਂ ਤੁਹਾਡਾ ਪੱਖ ਲੈ ਰਹੇ ਹਾਂਗੇ, ਇਹੀ ਕਹਿੰਦੇ ਹਾਂਗੇ ਵੀ ਆ ਕੇ ਲਈਏ ਕਿ ਫੋਨ ਤੇ ਹੀ ਪੱਖ ਦੇ ਦੋਗੇ?
ਨਾ, ਆ ਜਾ, ਮੈਂ ਮੂੰਹ ਪੇ ਵੀ ਕਹਿ ਦਵਾਂ।
ਨਾ ਨਾ, ਚਲੋ ਫੋਨ ਤੇ ਹੀ ਦੱਸ ਦਿਓ, ਕੋਈ ਗੱਲ ਨਹੀਂ।
ਮੈਂ ਤਿੰਨ ਦਿਨ ਹੋ ਗਏ ਇਹਨਾਂ ਕੇ ਜਾਂਦੇ ਨੂੰ।
ਠੀਕ ਹੈ।
ਜਦ ਪਹਿਲਾਂ ਆਪਣਾ ਇਸ ਤੇ ਮੁੰਡਾ ਜਿਹੜਾ ਮਰਿਆ, ਇਸ ਕੇ ਘਰ ਵਾਲੀ ਨੂੰ ਵੀ ਉੱਥੇ ਬਿਆਨ ਕਰਾਣੇ ਹੈ।
ਠੀਕ ਹੈ।
ਉਦੋਂ ਗਿਆ ਮੈਂ ਇਹਨਾਂ ਕੇ।
ਠੀਕ ਹੈ।
ਘੰਟਾ ਲਾ ਕੇ ਆਇਆ।
ਜੀ।
ਕਦ ਡੈੱਡ ਬੋਡੀ ਲਿਆਤੀ ਹੈ, ਤਾਂ ਨਾਲ ਗਿਆ ਹੂੰ।
ਜੀ।
ਔਰ ਅੱਜ ਫੇਰ ਤੜਕੀ ਘੰਟਾ ਲਾ ਕੇ ਆਇਆ ਹੂੰ।
ਠੀਕ ਹੈ।
ਹਾਂ। ਮੂੰਹ ਪੇ ਕਹਿ ਦੂੰਗਾ, ਮੇਰੇ ਮੂੰਹ ਪੇ ਆ ਜਾਓ ਤੁਸੀਂ।
ਨਾ ਚਲੋ, ਤੁਹਾਡਾ ਪੱਖ ਹੀ ਸੀਗਾ, ਇੱਕੇ ਗੱਲ ਆ ਤਾਂ ਮੈਂ ਮੂੰਹ ਤੇ ਕਹਿ ਲਓ ਚਾਹੇ ਊਂ ਕਹਿ ਲਓ, ਆਪਾਂ ਸਾਹਮਣੇ ਕਿਹੜਾ ਆਪਾਂ ਲੜਾਉਣਾ ਤੁਹਾਨੂੰ।
ਨਾ ਨਾ ਬਾਈ, ਇੱਕ ਮੈਂ ਹੋਰ ਦੱਸੂੰ।
ਜੀ।
ਜਿਹੜੇ ਇਹ ਬਾਹਰ ਦੇ ਆ ਰਹੇ ਆ ਉਰੇ,
ਜੀ।
ਸਾਰਾ ਕੰਮ ਇਹਨਾਂ ਨੇ ਖਰਾਬ ਕਰਕੇ।
ਅੱਛਾ, ਉਹ ਕਿਵੇਂ ਜੀ?
ਇਹ ਪਿੰਡ ਕੇ ਵਿੱਚ ਮੋਹਤਬਰ ਬੰਦੇ ਹੋ ਆਏ।
ਠੀਕ ਹੈ।
ਉਹ ਇਹ ਗੱਲ ਨਿਬੇੜਿਆ ਕਰੇ।
ਜੀ।
ਸਿਆਣੇ ਬੰਦੇ ਵਿੱਚ, ਚਲੋ ਪੰਚਾਇਤ ਲਾ ਦੇ ਵੀ ਸਿਆਣੇ ਬੰਦੇ ਹੋ ਆਏ।
ਠੀਕ ਹੈ।
ਉਹਨਾਂ ਨੇ ਪਤਾ ਇੱਕ ਲਵੇ ਵੀ ਨਹੀਂ ਗਏ।
ਅੱਛਾ।
ਵੀ ਆਪਾਂ ਨੇ ਬਈ ਮੁੰਡੇ ਕੀ ਡੈਥ ਹੋ ਗਈ, ਵੀ ਇਸ ਤਰ੍ਹਾਂ ਹੋ ਗਿਆ, ਵੀ ਡੈੱਡ ਬੋਡੀ ਲਿਆਣੀ ਹੈ ਤੇ ਹਮਾਰੀ ਆਹ ਗੱਲਬਾਤ ਹੈ, ਪੰਚਾਇਤ ਨੂੰ ਅੱਜ ਤੱਕ ਇਤਲਾਹ ਹੀ ਨਹੀਂ ਕੋਈ।
ਠੀਕ ਹੈ, ਇਸ ਵਕਤ ਤੁਸੀਂ ਘਰੇ ਹੋ?
ਹਾਂ, ਮੈਂ ਘਰੇ ਹਾਂ ਬਾਈ।
ਠੀਕ ਹੈ, ਚਲੋ ਦੇਖਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਲਵੇ ਆਈਏ, ਪਰ ਜਿਹੜੇ ਹੁਣ ਕਈ ਵਾਰੀ ਟਾਈਮ ਲੱਗ ਜਾਂਦਾ, ਜੋ ਦੋਸ਼ ਲਾਏ ਨੇ ਇਹ ਫਿਰ ਕਿਵੇਂ ਬੇਬੁਨਿਆਦ ਨੇ?
ਹਾਂ ਜੀ, ਜਮੀ। ਮੇਰੇ ਮੂੰਹ ਤੇ ਕਰਾ ਦਿਓ ਜਿਹੜੇ ਨੂੰ ਕਰਾਉਣਾ ਹੈ।
ਠੀਕ ਹੈ ਜੀ, ਧੰਨਵਾਦ।
ਸਮੇਂ ਨੇ ਉਹ ਦੱਸੋ ਜੀ, ਖੜ ਜਾਓ ਮਾੜਾ।
ਜੀ।
ਹੈਲੋ ਜੀ।
ਹਾਂਜੀ, ਹਾਂਜੀ, ਬੋਲੋ ਜੀ।
ਇਹ ਸਮੇਂ ਨੇ ਉਹ ਦੱਸੋ ਜੀ, ਜੇ ਵੀ ਮਤਲਬ ਆਂਦੇ, ਹਮੇਂ ਇਕੱਠੇ ਹੋ ਕੇ ਕੋਈ ਗੱਲਬਾਤ ਇਹਨਾਂ ਕੀ ਨਿਬੜਿਆਂਦੇ।
ਠੀਕ ਹੈ।
ਜਦ ਮੈਂ ਦਵਾਈ ਨਹੀਂ ਸਮਾਂ, ਮੈਂ ਮੈਂਬਰ ਨੂੰ ਵੀ ਕਿਹਾ, ਇਹਨਾਂ ਦੇ ਵਿਹੜੇ ਕੇ ਨੂੰ, ਜਿਹੜਾ ਵਾਰਡ ਮੈਂਬਰ ਹੈ।
ਠੀਕ ਹੈ।
ਬਈ ਇਹਨਾਂ ਨੂੰ ਪੁੱਛ ਕੇ ਤਾਂ ਮੈਨੂੰ ਦੱਸ, ਆਪਾਂ ਇਹਨਾਂ ਦੀ ਗੱਲ ਲਵੇ ਲਾ ਦਈਏ।
ਠੀਕ ਹੈ।
ਮੁੜ ਕੇ ਮੈਂਬਰ ਨਹੀਂ ਦੱਸਿਆ ਮੈਨੂੰ ਆ ਕੇ ਕੱਲ੍ਹ ਕਾ ਕੋਈ ਗੱਲਬਾਤ। ਸਮਾਂ ਤੜਕੀ ਮੈਂ ਆਪ ਗਿਆ ਘੰਟਾ।
ਜੀ।
ਵੇਖਿਆ ਜਾ ਕੇ।
ਜੀ।
ਔਰ ਈਬ ਦਾ ਨਹੀਂ ਰਹਿ ਗਏ ਸੀ, ਈਬ ਨਹੀਂ ਕਿਸੇ ਪੰਚਾਇਤ ਨੂੰ ਇਤਲਾਹ ਨਾ ਹੋਰ। ਪੰਚਾਇਤ ਕੇ ਕਹੀਂ ਤੋਂ ਬਾਹਰ ਦੇ ਬੰਦੇ ਆ ਕੇ ਧੱਤੇ ਚੜੇ ਫਿਰੇ।
ਠੀਕ ਹੈ।
ਹਾਂ ਜੀ। ਠੀਕ। ਆ ਜਿਓ, ਕੋਈ ਗੱਲ ਨਹੀਂ।
ਠੀਕ ਹੈ ਜੀ।